ਉਹ ਕੋਈ ਆਮ ਬੰਦਾ ਨਹੀਂ, ਸਰਦਾਰ ਜੱਟ ਦਾ ਪੁੱਤਰ ਮੌਲਾ ਜੱਟ ਏ।
ਤੇਰਾਂ ਸਾਲ ਬਾਅਦ ਭਾਰਤ ਦੇ ਵਿੱਚ ਪਾਕਿਸਤਾਨ ਦੀ ਬਣੀ ਕੋਈ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਪਰ ਇਹ ਦੱਸ ਦਿੰਦੇ ਹਾਂ ਕਿ ਭਾਰਤ ਦੇ ਵਿੱਚ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਪਰ ਇਸ ਨੂੰ ਲੈ ਕੇ ਵੀ ਹੁਣ ਦੇਸ਼ ਦੇ ਵਿੱਚ ਇਸ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਮਹਾਰਾਸ਼ਟਰ ਤੋਂ ਐਮਐਨਐਸ ਦੇ ਰਾਜ ਠਾਕਰੇ ਅਤੇ ਸ਼ਿਵ ਸੈਨਾ ਨੇ ਇਸ ਫਿਲਮ ਨੂੰ ਰਿਲੀਜ਼ ਕੀਤੇ ਜਾਣ ਦਾ ਕੜਾ ਵਿਰੋਧ ਕੀਤਾ, ਮੰਗ ਕੀਤੀ ਹੈ ਕਿ ਇਸ ਫਿਲਮ ਨੂੰ ਬੈਨ ਕਰ ਦਿੱਤਾ ਜਾਵੇ। ਆਓ ਜਾਣਦੇ ਹਾਂ ਕਿ ਕਿਉਂ ਆਖਿਰਕਾਰ ਇਸ ਫਿਲਮ ਨੂੰ ਬੈਨ ਕਰਨ ਦੀ ਮੰਗ ਉੱਠ ਰਹੀ ਹੈ ਤੇ ਕਿਹੜੀ ਇਹ ਪਾਕਿਸਤਾਨੀ ਫਿਲਮ ਹੈ ਜੋ ਪੰਜਾਬ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ।
ਜਿਸ ਸਫ਼ਰ ਤੇ ਮੈਂ ਜਾਣ ਲੱਗਾ ਵਾਂ, ਤੇਰੇ ਤੋਂ ਇੰਨਾ ਦੂਰ ਹੋ ਜਾਵਾਂਗਾ ਜਿੰਨੇ ਤੇਰੇ ਤੋਂ ਇਹ ਤਾਰੇ ਦੂਰ ਨੇ।
ਸੋ ਪਾਕਿਸਤਾਨ ਦੀ ਬਣੀ ਇਹ ਫਿਲਮ ਇੰਡੀਆ ਦੇ ਪੰਜਾਬ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਤੇ ਇਸ ਫਿਲਮ ਦਾ ਨਾਂ ਹੈ ਦਾ ਲੈਜੈਂਡ ਆਫ ਮੌਲਾ ਜੱਟ। ਮੌਲਾ ਜੱਟ ਇੱਕ ਪੰਜਾਬ ਦਾ ਕਿਰਦਾਰ ਹੈ, ਇੱਕ ਸੂਰਮਾ ਕਿਰਦਾਰ ਹੈ ਤੇ ਇਸੇ ਤਰੀਕੇ ਦਾ ਇੱਕ ਕਿਰਦਾਰ ਸੁੱਚਾ ਸੂਰਮਾ ਵੀ ਹੈ, ਜਿਸ ਦੇ ਉੱਤੇ ਹਾਲ ਹੀ ਦੇ ਵਿੱਚ ਪੰਜਾਬੀ ਗਾਇਕ ਤੇ ਅਦਾਕਾਰ ਬੱਬੂ ਮਾਨ ਦੇ ਵੱਲੋਂ ਫਿਲਮ ਸੁੱਚਾ ਸੂਰਮਾ ਬਣਾਈ ਗਈ ਹੈ। ਹਾਲ ਹੀ ਦੇ ਵਿੱਚ ਇਹ ਫਿਲਮ ਰਿਲੀਜ਼ ਹੋਈ ਹੈ ਤੇ ਦਰਸ਼ਕ ਇਸ ਨੂੰ ਖੂਬ ਪਸੰਦ ਵੀ ਕਰ ਰਹੇ ਨੇ। ਅੱਜ ਤੋਂ ਦੋ ਸਾਲ ਪਹਿਲਾਂ ਠੀਕ ਇਸੇ ਤਰ੍ਹਾਂ ਦੇ ਇੱਕ ਕਿਰਦਾਰ ਮੌਲਾ ਜੱਟ ਦੇ ਉੱਤੇ ਵੀ ਪਾਕਿਸਤਾਨ ਦੇ ਵਿੱਚ ਇਹ ਫਿਲਮ ਦਾ ਲੈਜੈਂਡ ਆਫ ਮੌਲਾ ਜੱਟ ਬਣੀ ਸੀ ਤੇ ਜਾਣ ਕੇ ਹੈਰਾਨੀ ਹੋਵੇਗੀ ਕਿ ਇਹ ਫਿਲਮ ਹੁਣ ਤੱਕ ਦੀ ਪਾਕਿਸਤਾਨ ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਹੈ। ਦਾ ਲੈਜੈਂਡ ਆਫ ਮੌਲਾ ਜੱਟ ਨੇ ਵਰਲਡ ਵਾਈਡ ਹੁਣ ਤੱਕ ਚਾਰ ਸੌ ਕਰੋੜ ਤੋਂ ਵੱਧ ਦੀ ਕਮਾਈ ਕੀਤੀ ਹੈ ਤੇ ਹੁਣ ਦੋ ਅਕਤੂਬਰ ਨੂੰ ਇਹ ਫਿਲਮ ਪੰਜਾਬ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਤੁਸੀਂ ਇਸ ਫਿਲਮ ਦੇ ਪੋਸਟਰ ਵੀ ਦੇਖੇ ਹੋਣਗੇ। ਪਰ ਮਹਾਰਾਸ਼ਟਰ ਤੋਂ ਐਮਐਨਐਸ ਦੇ ਆਗੂ ਰਾਜ ਠਾਕਰੇ ਅਤੇ ਬਾਲ ਠਾਕਰੇ ਦੇ ਕੁਝ ਆਗੂ ਇਸ ਫਿਲਮ ਦਾ ਵਿਰੋਧ ਕਰ ਰਹੇ ਨੇ। ਕਾਰਨ ਇਹ ਹੈ ਕਿ ਉਰੀ ਦੇ ਵਿੱਚ ਅੱਜ ਤੋਂ ਕਈ ਸਾਲ ਪਹਿਲਾਂ ਪਾਕਿਸਤਾਨੀ ਅੱਤਵਾਦੀਆਂ ਨੇ ਭਾਰਤੀ ਸੈਨਾ ਦੇ ਕੈਂਪ ਤੇ ਹਮਲਾ ਕੀਤਾ ਸੀ। ਜਿਸ ਸਮੇਂ ਇਹ ਹਮਲਾ ਕੀਤਾ ਗਿਆ ਉਸ ਸਮੇਂ ਸਵੇਰ ਦਾ ਸਮਾਂ ਸੀ ਅਤੇ ਸੌਂ ਰਹੇ ਫੌਜੀਆਂ ਦੇ ਉੱਤੇ ਅੱਤਵਾਦੀਆਂ ਨੇ ਤਿੰਨ ਮਿੰਟ ਦੇ ਵਿੱਚ ਸਤਾਰਾਂ ਗ੍ਰਨੇਡ ਸੁੱਟ ਕੇ ਇੱਕ ਵੱਡਾ ਹਮਲਾ ਕੀਤਾ ਸੀ। ਇਸ ਹਮਲੇ ਦੇ ਵਿੱਚ ਕਾਫੀ ਸਾਰੇ ਜਵਾਨ ਸ਼ਹੀਦ ਹੋ ਗਏ ਸੀ। ਇਸ ਤੋਂ ਬਾਅਦ ਹਾਲਾਂਕਿ ਭਾਰਤ ਨੇ ਬਦਲਾ ਤਾਂ ਲੈ ਲਿਆ, ਪਰ ਇਸ ਦੇ ਨਾਲ ਹੀ ਭਾਰਤ ਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਦੇ ਉੱਤੇ ਬੈਨ ਲਗਾ ਦਿੱਤਾ ਗਿਆ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਨਾ ਹੀ ਕੋਈ ਪਾਕਿਸਤਾਨੀ ਕਲਾਕਾਰ ਭਾਰਤ ਦੇ ਵਿੱਚ ਪਰਫਾਰਮ ਕਰ ਸਕਿਆ ਤੇ ਨਾ ਹੀ ਕੋਈ ਪਾਕਿਸਤਾਨੀ ਫਿਲਮ ਰਿਲੀਜ਼ ਕੀਤੀ ਗਈ ਹੈ। ਪਰ ਇਸ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਦਾ ਲੈਜੈਂਡ ਆਫ ਮੌਲਾ ਜੱਟ ਨੂੰ ਰਿਲੀਜ਼ ਕਰਨ ਦੀ ਪਰਮਿਸ਼ਨ ਮਿਲ ਗਈ ਹੈ ਤੇ ਅਗਲੀ ਦੋ ਅਕਤੂਬਰ ਨੂੰ ਇਹ ਫਿਲਮ ਪੰਜਾਬ ਦੇ ਵੱਖ-ਵੱਖ ਥੀਏਟਰਾਂ, ਸਿਨੇਮਾ ਹਾਲ ਤੇ ਮਲਟੀਪਲੈਕਸਾਂ ਦੇ ਵਿੱਚ ਦੇਖੀ ਜਾ ਸਕਦੀ ਹੈ। ਪਰ ਹੁਣ ਜਿਵੇਂ ਮਹਾਰਾਸ਼ਟਰ ਤੋਂ ਇਹ ਵਿਰੋਧ ਸ਼ੁਰੂ ਹੋਇਆ, ਵੱਡਾ ਸਵਾਲ ਇਹ ਹੈ ਕਿ ਕੀ ਮਹਾਰਾਸ਼ਟਰ ਤੋਂ ਇਸ ਫਿਲਮ ਦਾ ਸ਼ੁਰੂ ਹੋਇਆ ਵਿਰੋਧ ਕੀ ਬਾਕੀ ਸੂਬਿਆਂ ਤੱਕ ਵੀ ਪਹੁੰਚੇਗਾ ਤੇ ਕੀ ਆਖਿਰ ਪੰਜਾਬ ਦੇ ਵਿੱਚ ਵੀ ਇਹ ਫਿਲਮ ਬੈਨ ਹੋ ਸਕਦੀ ਹੈ? ਇਹ ਇੱਕ ਵੱਡਾ ਸਵਾਲ ਹੈ। ਦੱਸ ਦਿੰਦੇ ਹਾਂ ਕਿ ਪਾਕਿਸਤਾਨੀ ਅਦਾਕਾਰ ਫਵਾਦ ਖਾਨ ਤੇ ਮਾਹਿਰਾ ਖਾਨ ਦੀ ਜੋੜੀ ਇਸ ਫਿਲਮ ਦੇ ਵਿੱਚ ਨਜ਼ਰ ਆਈ ਹੈ ਤੇ ਇਹ ਫਿਲਮ ਦੋ ਹਜ਼ਾਰ ਬਾਈ ਦੇ ਵਿੱਚ ਰਿਲੀਜ਼ ਕੀਤੀ ਗਈ ਸੀ। ਪਾਕਿਸਤਾਨ ਦੇ ਵਿੱਚ ਜਿਵੇਂ ਹੀ ਇਹ ਫਿਲਮ ਰਿਲੀਜ਼ ਹੋਈ ਤਾਂ ਇਸ ਫਿਲਮ ਦੇ ਲੋਕ ਦੀਵਾਨੇ ਹੋ ਗਏ। ਫਿਲਮ ਨੂੰ ਇਸ ਤਰੀਕੇ ਦੇ ਨਾਲ ਸੰਜੋਇਆ ਤੇ ਪਰੋਇਆ ਗਿਆ ਤੇ ਨਿਰਦੇਸ਼ਿਤ ਕੀਤਾ ਗਿਆ ਕਿ ਇਹ ਫਿਲਮ ਦਰਸ਼ਕਾਂ ਦੇ ਮਨਾਂ ਤੱਕ ਉਤਰ ਗਈ ਸੀ ਤੇ ਉੱਪਰੋਂ ਮੌਲੇ ਜੱਟ ਦਾ ਕਿਰਦਾਰ ਇਹ ਦਿਖਾਉਂਦਾ ਕਿ ਕਿਸ ਤਰੀਕੇ ਦੇ ਨਾਲ ਮੌਲਾ ਜੱਟ ਨੇ ਆਪਣੀ ਪੂਰੀ ਜ਼ਿੰਦਗੀ ਜੀ ਸੀ ਅਤੇ ਇਹ ਦਿਖਾਉਂਦਾ ਕਿ ਮੌਲਾ ਜੱਟ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੁਝ ਕੀਤਾ ਤੇ ਕਿਸ ਤਰੀਕੇ ਦੇ ਨਾਲ ਉਸਨੇ ਨਿਧੜਕ ਤੇ ਬੇਫਿਕਰ ਹੋ ਕੇ ਇੱਕ ਸੂਰਮੇ ਦੀ ਜ਼ਿੰਦਗੀ ਜਿਉਈ ਸੀ। ਸਿਰਫ ਇਹੀ ਨਹੀਂ ਕਿ ਪਾਕਿਸਤਾਨੀ ਫਿਲਮਾਂ ਨੂੰ ਭਾਰਤ ਦੇ ਵਿੱਚ ਬੈਨ ਕੀਤਾ ਗਿਆ। ਦੱਸ ਦਿੰਦੇ ਹਾਂ ਕਿ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਪਾਕਿਸਤਾਨ ਨੇ ਵੀ ਭਾਰਤੀ ਫਿਲਮਾਂ ਨੂੰ ਪਾਕਿਸਤਾਨ ਦੇ ਵਿੱਚ ਦਿਖਾਉਣ ਤੇ ਪਾਬੰਦੀ ਲਗਾ ਦਿੱਤੀ ਸੀ ਅਤੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਅੱਜ ਦੇ ਦਿਨ ਤੱਕ ਪਾਕਿਸਤਾਨ ਦੇ ਵਿੱਚ ਵੀ ਬਾਲੀਵੁੱਡ ਜਾਂ ਫਿਰ ਪੋਲੀਵੁੱਡ ਦੀ ਕੋਈ ਵੀ ਫਿਲਮ ਰਿਲੀਜ਼ ਨਹੀਂ ਕੀਤੀ ਜਾ ਸਕਦੀ। ਪਰ ਕਿਉਂਕਿ ਪਾਕਿਸਤਾਨੀ ਲੋਕ ਬਾਲੀਵੁੱਡ ਤੇ ਪੋਲੀਵੁੱਡ ਦੇ ਦੀਵਾਨੇ ਨੇ, ਇਸ ਕਰਕੇ ਵੱਖ-ਵੱਖ ਐਪਸ ਦੇ ਥਰੂ ਪਾਕਿਸਤਾਨ ਦੇ ਦਰਸ਼ਕ ਤੇ ਲੋਕ ਸਮੇਂ-ਸਮੇਂ ਤੇ ਭਾਰਤੀ ਫਿਲਮਾਂ ਤੇ ਪੰਜਾਬੀ ਫਿਲਮਾਂ ਦੇਖਦੇ ਰਹਿੰਦੇ ਨੇ। ਪਰ ਵੱਡਾ ਸਵਾਲ ਇਹ ਹੈ ਕਿ ਹੁਣ ਜਿਸ ਤਰੀਕੇ ਦੇ ਨਾਲ the legend of Maula Jatt film Punjab ਦੇ ਵਿੱਚ, ਭਾਰਤ ਦੇ ਵਿੱਚ ਆ ਰਹੀ ਹੈ, ਉਸ ਦੇ ਖਿਲਾਫ ਵਿਰੋਧ ਹੋਣੇ ਸ਼ੁਰੂ ਹੋ ਗਏ ਨੇ। ਸਵਾਲ ਇਹੀ ਬਣਦਾ ਕਿ ਕੀ ਵਾਕਈ ਦੋ ਅਕਤੂਬਰ ਨੂੰ ਇਹ ਫਿਲਮ ਪੰਜਾਬ ਦੇ ਵਿੱਚ ਰਿਲੀਜ਼ ਹੋ ਸਕੇਗੀ ਜਾਂ ਫਿਰ ਨਹੀਂ।